ਇੱਕ ਮੋਟੇ ਚਸ਼ਮਿਆਂ ਵਾਲੀ ਕੁੜੀ, ਜਿਸ ਨੂੰ ਵੇਖ ਕੇ ਕੋਈ ਇਹੀ ਸਮਝਦਾ ਹੋਣਾ ਕਿ ਇਸ ਦੇ ਅੰਦਰ ਤੇ ਬਾਹਰ ਸਕੂਨ ਹੈ, ਇਹਦੀ ਕਿਸੇ ਨਾਲ ਕੀ ਦੁਸ਼ਮਣੀ ਹੁੰਦੀ ਹੋਣੀ ਜਾਂ ਹੋ ਸਕਦੀ ਹੋਣੀ, ਬਲਕਿ ਇਹ ਤਾਂ ਡਰਪੋਕ ਜਿਹੀ ਹੋਣੀ ਜਿਹੜੀ ਕਿਸੇ ਵੱਡੇ ਦੀ ਝਿੜਕ ਸੁਣ ਕੇ ਰੋ ਪੈਂਦੀ ਹੋਣੀ ਤੇ ਕਿਸੇ ਛੋਟੇ ਦੇ ਕੋਈ ਦਬਕਾ ਸੁਣ ਕੇ ਜਾਂ ਗੱਲ ਸੁਣ ਕੇ ਇਹਨੂੰ ਜਵਾਬ ਹੀ ਨਹੀਂ ਆਉਂਦਾ ਹੋਣਾ। ਕਈ ਲੋਕ ਇਦਾਂ ਦੇ ਹੋਣ ਜਾਂ ਨਾ ਹੋਣ ਭਾਵੇਂ, ਪਰ ਉਹਨਾਂ ਦੀ ਦਿੱਖ ਇਦਾਂ ਦੀ ਲੱਗਦੀ ਹੈ, ਉਹਨਾਂ ਦੀ ਆਊਟਲੁੱਕ ਤੋਂ ਇਦਾਂ ਹੀ ਲੱਗਦਾ ਹੈ ਜਿਵੇਂ ਕਿ ਇਹ ਹੁਣੇ ਰੋ ਪੈਣਗੇ, ਮਤਲਬ ਜਿਵੇਂ ਵਿਚਾਰੇ ਜਿਹੇ ਹੁੰਦੇ ਨੇ, ਹੈ ਨਾ? ਇਹ ਵੀ ਇਦਾਂ ਹੀ ਲੱਗਦੀ ਸੀ, ਹਰੀ ਸਲਵਾਰ ਕਮੀਜ਼ 'ਚ। 1 ਮਈ 1991 ਨੂੰ ਇੱਕ ਚੋਣ ਰੈਲੀ ਦੌਰਾਨ ਤਾਮਿਲਨਾਡੂ ਵਿੱਚ ਇੱਕ ਆਤਮਘਾਤੀ ਹਮਲੇ ਵਿੱਚ Rajivgandhi ਦੀ ਹੱਤਿਆ ਕਰ ਦਿੱਤੀ ਗਈ ਸੀ। ਚੇਨਈ ਦੇ ਕਰੀਬ ਸ਼੍ਰੀ ਪੇਰੰਬਦੂਰ ਵਿੱਚ ਉਹਨਾਂ ਦੀ ਹੱਤਿਆ ਹਿਊਮਨ ਬੰਬ ਨਾਲ ਕੀਤੀ ਗਈ। ਹੱਤਿਆ ਦੇ 2 ਦਿਨਾਂ ਤੱਕ ਕਿਸੇ ਨੂੰ ਕੋਈ ਅੰਦਾਜ਼ਾ ਨਹੀਂ ਸੀ ਕਿ ਇਹ ਹੋਇਆ ਕਿਵੇਂ। Rajivgandhi ਦੇ ਜਾਣ ਤੋਂ ਬਾਅਦ ਬਹੁਤ ਲੋਕ ਉਦਾਸ ਸਨ ਤੇ ਬਹੁਤ ਖੁਸ਼ ਵੀ, ਪਰ ਸ਼ੌਕ ਸਭ ਨੂੰ ਲੱਗਿਆ ਸੀ। ਸਭ ਇਹ ਜਾਣਨਾ ਚਾਹੁੰਦੇ ਸਨ ਕਿ ਇਹ ਹੱਤਿਆ ਕਿਉਂ, ਕਿਵੇਂ ਅਤੇ ਕਿਸ ਨੇ ਕੀਤੀ। 2 ਦਿਨਾਂ ਦੀ ਚੁੱਪਚਾਪ ਜਾਂਚ ਦੇ ਬਾਅਦ ਇਸ ਦਾ ਪਤਾ ਲੱਗਾ ਸੀ, ਜਿਸ ਨਾਲ ਜ਼ਾਹਰ ਹੋਇਆ ਕਿ ਹੱਤਿਆ ਇੱਕ ਮਹਿਲਾ ਨੇ ਕੀਤੀ ਜੋ ਹਿਊਮਨ ਬੰਬ ਬਣ ਕੇ ਉੱਥੇ ਆਈ ਸੀ। ਉਹੀ ਜਦੋਂ ਰਾਜੀਵ Gandhi ਦੇ ਪੈਰ ਛੂਹਣ ਦੇ ਲਈ ਝੁਕੀ ਤਾਂ ਉਸਨੇ ਆਪਣੀ ਕਮਰ ਵਿੱਚ ਲੱਗੇ ਬੰਬ ਦਾ ਟ੍ਰਿਗਰ ਦਬਾਇਆ ਅਤੇ ਦੇਖਦਿਆਂ ਹੀ ਦੇਖਦਿਆਂ ਰਾਜੀਵ Gandhi ਅਤੇ ਉਸ ਦੀ ਹਤਿਆਰਨ ਸਣੇ 18 ਲੋਕਾਂ ਦੀ ਪਲਕ ਝਪਕਦਿਆਂ ਧਮਾਕੇ ਨਾਲ ਮੌਤ ਹੋ ਗਈ। ਆਓ ਹੁਣ ਤਾਂ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਜਾਂਚ ਟੀਮ ਇਸ ਨਤੀਜੇ ਤੇ ਪਹੁੰਚੀ ਕਿ ਇਹ ਹੱਤਿਆ ਇੱਕ ਡੂੰਘੀ ਸਾਜ਼ਿਸ਼ ਸੀ ਅਤੇ ਇਸ ਨੂੰ ਮਨੁੱਖੀ ਬੰਬ ਬਣੀ ਮਹਿਲਾ ਨੇ ਅੰਜਾਮ ਦਿੱਤਾ ਸੀ। ਬੰਬ ਫਟਣ ਦੇ ਕੁਝ ਹੀ ਘੰਟਿਆਂ ਦੇ ਅੰਦਰ ਤਾਮਿਲਨਾਡੂ ਫੋਰੈਂਸਿਕ ਸਾਇੰਸ ਡਿਪਾਰਟਮੈਂਟ ਦੇ ਡਾਇਰੈਕਟਰ ਪੀ ਚੰਦਰਸ਼ੇਖਰ ਘਟਨਾ ਵਾਲੀ ਥਾਂ ਤੇ ਪਹੁੰਚੇ। ਉਹਨਾਂ ਨੇ 2 ਦਿਨ ਚੁੱਪਚਾਪ ਆਪਣੀ ਜਾਂਚ ਜਾਰੀ ਰੱਖੀ। ਫਿਰ 2 ਦਿਨਾਂ ਬਾਅਦ ਉਹਨਾਂ ਨੇ ਆਪਣੀ ਇਨੀਸ਼ੀਅਲ ਰਿਪੋਰਟ ਪੇਸ਼ ਕੀਤੀ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਬੰਬ ਨੂੰ ਬੈਲਟ ਦੀ ਤਰ੍ਹਾਂ ਇੱਕ ਔਰਤ ਨੇ ਪਾ ਰੱਖਿਆ ਸੀ। ਉਸਨੇ ਹਰੇ ਰੰਗ ਦਾ ਸਲਵਾਰ ਕੁਰਤਾ ਪਾਇਆ ਹੋਇਆ ਸੀ। ਜਦੋਂ ਬੰਬ ਫਟਿਆ, ਉਸ ਵਕਤ ਉਹ ਰਾਜੀਵ Gandhi ਦੇ ਪੈਰ ਛੂਹਣ ਦੇ ਲਈ ਝੁਕ ਰਹੀ ਸੀ। ਜਦੋਂ ਫੋਰੈਂਸਿਕ ਡਿਪਾਰਟਮੈਂਟ ਦੀ ਟੀਮ ਜਾਂਚ ਦੇ ਲਈ ਪਹੁੰਚੀ, ਉਦੋਂ ਤੱਕ ਬੰਬ ਫਟਣ ਦੀਆਂ ਚਾਰ ਥਿਉਰੀਆਂ ਸਾਹਮਣੇ ਆ ਰਹੀਆਂ ਸਨ। ਪਹਿਲੀ, ਬੰਬ ਨੂੰ ਰੈੱਡ ਕਾਰਪੇਟ ਦੇ ਥੱਲੇ ਰੱਖਿਆ ਗਿਆ ਸੀ। ਦੂਜੀ, ਬੰਬ ਫੁੱਲਾਂ ਨਾਲ ਭਰੀ ਇੱਕ ਬਾਸਕਟ ਵਿੱਚ ਸੀ।
ਤੀਜੀ, ਬੰਬ ਨੂੰ ਹਵਾ ਵਿੱਚ ਉਛਾਲਿਆ ਗਿਆ। ਚੌਥੀ, ਬੰਬ Rajivgandhi ਨੂੰ ਪਹਿਨਾਈ ਮਾਲਾ ਦੇ ਵਿੱਚ ਸੀ। ਉਦੋਂ ਕਿਸੇ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਹੱਤਿਆ ਬੰਬ ਧਮਾਕੇ ਨਾਲ ਬੇਸ਼ੱਕ ਹੋਈ, ਪਰ ਇਸ ਦੇ ਲਈ ਮਨੁੱਖੀ ਬੰਬ ਦਾ ਇਸਤੇਮਾਲ ਕੀਤਾ ਗਿਆ। ਚੰਦਰ ਸ਼ੇਖਰ ਨੇ ਦੋ ਥਿਊਰੀਜ਼ ਨੂੰ ਉਸੇ ਵਕਤ ਨਕਾਰ ਦਿੱਤਾ ਤੁਰੰਤ। ਨਾ ਤਾਂ ਹੱਤਿਆ ਬਾਸਕਟ 'ਚ ਬੰਬ ਹੋਣ ਨਾਲ ਹੋਈ, ਨਾ ਹੀ ਰੈੱਡ ਕਾਰਪੇਟ ਦੇ ਥੱਲੇ ਬੰਬ ਰੱਖੇ ਜਾਣ ਨਾਲ, ਕਿਉਂਕਿ ਜੇ ਅਜਿਹਾ ਹੁੰਦਾ ਤਾਂ ਟੋਕਰੀ ਕਈ ਥਾਵਾਂ ਤੋਂ ਟੁੱਟੀ ਹੁੰਦੀ, ਉਸ ਦਾ ਕੁਝ ਵੀ ਨਹੀਂ ਬਚਿਆ ਹੁੰਦਾ, ਜੋ ਨਹੀਂ ਹੋਇਆ ਸੀ। ਰੈੱਡ ਕਾਰਪੇਟ ਵੀ ਉਸ ਤਰ੍ਹਾਂ ਡੈਮੇਜ ਨਹੀਂ ਹੋਇਆ ਸੀ, ਯਾਨੀ ਬੰਬ ਨੂੰ ਉਸ ਦੇ ਥੱਲੇ ਵੀ ਨਹੀਂ ਰੱਖਿਆ ਗਿਆ ਸੀ। ਤੀਜੀ ਥਿਊਰੀ ਵੀ ਉਹਨਾਂ ਨੇ ਨਕਾਰ ਦਿੱਤੀ ਕਿ ਬੰਬ ਨੂੰ ਹਵਾ ਵਿੱਚ Rajivgandhi ਦੇ ਉੱਪਰ ਨਹੀਂ ਸੁੱਟਿਆ ਗਿਆ ਸੀ। ਅਜਿਹਾ ਹੋਣ ਤੇ ਨੁਕਸਾਨ ਦੂਰ ਤੱਕ ਅਤੇ ਜ਼ਿਆਦਾ ਹੁੰਦਾ, ਜਦਕਿ ਸਾਰਾ ਹਾਦਸਾ ਇੱਕ ਸਰਕਲ ਦੇ ਅੰਦਰ ਹੀ ਨਜ਼ਰ ਆ ਰਿਹਾ ਸੀ। ਚੌਥੀ ਥਿਊਰੀ ਵੀ ਨਕਾਰ ਦਿੱਤੀ ਗਈ ਕਿ ਬੰਬ ਮਾਲਾ ਵਿੱਚ ਰੱਖਿਆ ਗਿਆ ਹੋਵੇਗਾ, ਕਿਉਂਕਿ ਇੰਨੇ ਸ਼ਕਤੀਸ਼ਾਲੀ ਬੰਬ ਨੂੰ ਪਤਲੀ ਅਤੇ ਛੋਟੀ ਮਾਲਾ ਵਿੱਚ ਲੁਕਾਉਣਾ ਮੁਮਕਿਨ ਨਹੀਂ ਸੀ। ਚੰਦਰ ਸ਼ੇਖਰ ਨੇ ਬੰਬ ਧਮਾਕੇ ਵਿੱਚ ਮਾਰੇ ਗਏ 16 ਮ੍ਰਿਤਕ ਦੇਹਾਂ ਦਾ ਪ੍ਰੀਖਣ ਕੀਤਾ। ਇਸ ਦੇ ਵਿੱਚ ਇੱਕ ਮ੍ਰਿਤਕ ਦੇਹ Rajivgandhi ਦੀ ਵੀ ਸੀ। ਇੱਕ ਮ੍ਰਿਤਕ ਦੇਹ ਅਜਿਹੀ ਵੀ ਸੀ ਜਿਸ ਵਿੱਚ ਜਿਹੜੇ ਅਵਸ਼ੇਸ਼ ਹੁੰਦੇ ਨੇ, ਰਿਮੇਨਸ ਹੀ ਬਚੇ ਸਨ। ਇਸ ਦੀ ਸਕਿਨ ਨਾਜ਼ੁਕ ਸੀ ਅਤੇ ਚਮੜੀ ਦੇ ਸਾਰੇ ਵਾਲ ਉੱਡ ਗਏ ਸਨ। ਇਸ ਵਿੱਚ ਇਹ ਪਤਾ ਲੱਗਿਆ ਸੀ ਕਿ ਬੰਬ ਦਾ ਸਭ ਤੋਂ ਜ਼ਿਆਦਾ ਅਸਰ ਇੱਕ ਮਹਿਲਾ ਤੇ ਤੇ ਉਹਨਾਂ ਦੇ ਸਾਹਮਣੇ ਖੜੇ Rajivgandhi ਤੇ ਹੀ ਹੋਇਆ। ਮਹਿਲਾ ਦੀ ਦੇਹ ਦਾ ਸਿਰਫ ਸਿਰ, ਲੈਫਟ ਬਾਂਹ ਅਤੇ ਕਮਰ ਦੇ ਥੱਲੇ ਦਾ ਕੁਝ ਹਿੱਸਾ ਹੀ ਬਚਿਆ ਸੀ। ਪੂਰਾ ਰਾਈਟ ਹੈਂਡ ਅਤੇ ਢਿੱਡ ਦਾ ਹਿੱਸਾ ਗਾਇਬ ਸੀ। ਇਸ ਨਾਲ ਜ਼ਾਹਰ ਹੋਣ ਲੱਗਾ ਕਿ ਹੱਤਿਆ ਮਨੁੱਖੀ ਬੰਬ ਨਾਲ ਹੋਈ ਅਤੇ ਇਹ ਇੱਕ ਮਹਿਲਾ ਸੀ। ਹੱਤਿਆ ਤੋਂ ਐਨ ਪਹਿਲਾਂ ਖਿੱਚੀਆਂ ਗਈਆਂ ਤਸਵੀਰਾਂ ਨੇ ਵੀ ਇਹ ਬਿਆਨ ਕਰ ਦਿੱਤਾ ਕਿ ਹਿਊਮਨ ਬੰਬ ਕੋਈ ਹੋਰ ਨਹੀਂ, ਉਹ ਮਹਿਲਾ ਹੀ ਸੀ ਜੋ Rajivgandhi ਦੇ ਪੈਰ ਛੂਹਣ ਦੇ ਲਈ ਝੁਕ ਰਹੀ ਸੀ। ਜਾਂਚ ਵਿੱਚ ਡੈਨਿਮ ਦੇ ਕੱਪੜੇ ਦੀ ਬਨੈਣ ਮਿਲੀ, ਜਿਸ ਵਿੱਚ ਵੈਲਕਰੋ ਲੱਗਿਆ ਹੋਇਆ ਸੀ। ਮਤਲਬ ਸੀ ਕਿ ਬੰਬ ਨੂੰ ਇਸੇ ਵਿੱਚ ਬੈਲਟ ਦੇ ਜ਼ਰੀਏ ਲਗਾਇਆ ਗਿਆ ਹੋਵੇਗਾ। ਕਿਸੇ ਕੇਸ ਦੇ ਚੱਕਰ ਵਿੱਚ ਕੁਝ ਮਹੀਨੇ ਪਹਿਲਾਂ ਚੰਦਰ ਸ਼ੇਖਰ ਨੇ ਇੰਗਲੈਂਡ ਵਿੱਚ ਅਜਿਹੀ ਇੱਕ ਵੈਲਕਰੋ ਲੱਗੀ ਬਨੈਣ ਦੇਖੀ ਸੀ। ਵੈਲਕਰੋ ਮਤਲਬ ਅਜਿਹੀ ਬੈਲਟ ਜੋ ਰੂਦਾਰ ਟੇਪ ਦੀ ਤਰ੍ਹਾਂ ਹੁੰਦੀ ਹੈ, ਜਿਸ ਦਾ ਇਸਤੇਮਾਲ ਢਿੱਡ ਜਾਂ ਬਨੈਣ ਤੇ ਕਿਸੇ ਚੀਜ਼ ਨੂੰ ਚਿਪਕਾਉਣ ਦੇ ਲਈ ਕੀਤਾ ਗਿਆ ਹੋਵੇ ਅਤੇ ਨਾਲ ਹੀ ਇਸ ਨੂੰ ਬੈਲਟ ਨਾਲ ਜਿਵੇਂ ਧਾਗਾ ਬੰਨ੍ਹਿਆ ਗਿਆ ਹੋਵੇ, ਅਜਿਹਾ ਲੱਗ ਰਿਹਾ ਸੀ। ਤਸਵੀਰਾਂ ਤੇ ਜਾਂਚ ਹੁਣ ਪੁਖਤਾ ਤਰੀਕੇ ਨਾਲ ਇਹ ਦੱਸਣ ਲੱਗੀਆਂ ਸੀ ਕਿ ਹੱਤਿਆ ਇਸ ਮਹਿਲਾ ਨੇ ਹੀ ਕੀਤੀ ਹੈ ਅਤੇ ਇਹੀ ਮਨੁੱਖੀ ਬੰਬ ਸੀ।
ਸਾਰੀਆਂ ਮ੍ਰਿਤਕ ਦੇਹਾਂ ਦੇ ਪੈਰ ਕਿਸੇ ਗੋਲੇ ਦੇ ਕੇਂਦਰ ਦੇ ਵੱਲ ਇਸ਼ਾਰਾ ਕਰ ਰਹੇ ਸਨ। ਇਹ ਵੀ ਜ਼ਾਹਰ ਹੋ ਰਿਹਾ ਸੀ ਕਿ ਬਲਾਸਟ ਜ਼ਮੀਨ ਦੇ 3, 3.5 ਫੀਟ ਉੱਪਰ ਹੋਇਆ ਸੀ। ਬੰਬ ਢਿੱਡ ਦੇ ਵੱਲ ਨਹੀਂ ਬਲਕਿ ਪਿੱਠ ਵੱਲ ਨੂੰ ਲਗਾਇਆ ਗਿਆ ਸੀ, ਕਿਉਂਕਿ ਮਹਿਲਾ ਦਾ ਚਿਹਰਾ ਬਚ ਗਿਆ ਸੀ ਪਰ ਉਸ ਦੇ ਸਿਰ ਦਾ ਪਿਛਲਾ ਹਿੱਸਾ ਉੱਡ ਗਿਆ ਸੀ। ਜਦੋਂ ਮਹਿਲਾ ਦੇ ਕੱਪੜੇ ਦੇਖੇ ਗਏ ਤਾਂ ਪਤਾ ਲੱਗਿਆ ਕਿ ਉਸ ਦੀ ਸਲਵਾਰ ਇੱਕਦਮ ਠੀਕ ਸੀ, ਜਦਕਿ ਕਮੀਜ਼, ਦੁਪੱਟਾ ਅਤੇ Bra ਦੇ ਚਿੱ-ਥੜੇ ਉੱਡ ਗਏ ਸਨ। Bra ਡੈਨਿਮ ਬਨੈਣ ਨਾਲ ਚਿਪਕ ਗਈ ਸੀ। ਇਸ ਦਾ ਮਤਲਬ ਇਹ ਸੀ ਕਿ ਬੰਬ ਵਾਲੀ ਡੈਨਿਮ ਦੀ ਬਨੈਣ Bra ਤੇ ਕਮੀਜ਼ ਦੇ ਵਿੱਚ ਪਹਿਨੀ ਗਈ ਸੀ, ਪਾਈ ਗਈ ਸੀ। ਮੰਨ ਲਓ ਕੋਈ ਤੁਹਾਡੇ ਪੈਰ ਛੂਹਣ ਆਉਂਦਾ ਹੈ ਤਾਂ ਤੁਸੀਂ ਕੀ ਕਰਦੇ ਹੋ? ਉਸ ਨੂੰ ਤੁਸੀਂ ਉਠਾਓਗੇ ਅਤੇ ਇਸ ਦੇ ਲਈ ਖੁਦ ਥੋੜ੍ਹਾ ਜਿਹਾ ਝੁਕੋਗੇ ਵੀ ਨਾ ਨਾ, ਰਹਿਣ ਦਿਓ। ਇਹੀ ਕੰਮ Rajivgandhi ਨੇ ਵੀ ਕੀਤਾ। ਜਿਵੇਂ ਹੀ ਉਹ ਪੈਰ ਛੂਹਣ ਦੇ ਲਈ ਥੱਲੇ ਨੂੰ ਝੁਕੀ, Rajivgandhi ਨੇ ਕੁਝ ਝੁਕ ਕੇ ਉਸ ਨੂੰ ਚੱਕਣ ਦੀ ਕੋਸ਼ਿਸ਼ ਕੀਤੀ। ਇਸੇ ਵਕਤ ਉਸਨੇ ਟ੍ਰਿਗਰ ਦਬਾ ਦਿੱਤਾ। ਇਸੇ ਵਜ੍ਹਾ ਨਾਲ Rajivgandhi ਦਾ ਚਿਹਰਾ ਪੂਰੀ ਤਰ੍ਹਾਂ ਨਾਲ ਉੜ ਗਿਆ। ਚਿਹਰੇ ਦੀਆਂ ਹੱਡੀਆਂ ਦੂਰ ਤੱਕ ਫੈਲ ਗਈਆਂ। ਸੋ ਜਾਂਚ ਇਹ ਪਤਾ ਲੱਗਿਆ ਕਿ ਹੱਤਿਆ ਮਨੁੱਖੀ ਬੰਬ ਨਾਲ ਹੋਈ। ਇਹ ਮਨੁੱਖੀ ਬੰਬ ਉਹੀ ਮਹਿਲਾ ਸੀ ਜੋ ਉਹਨਾਂ ਦੇ ਪੈਰ ਛੂਹਣ ਦੇ ਲਈ ਝੁਕੀ ਸੀ। ਚੰਦਰਸ਼ੇਖਰ ਨੂੰ ਇਸ ਕ੍ਰਾਈਮ ਦੀ ਪੂਰੀ ਰਿਪੋਰਟ ਅਤੇ ਡਾਕੂਮੈਂਟ ਤਿਆਰ ਕਰਨ ਦੇ ਵਿੱਚ 6 ਮਹੀਨੇ ਦਾ ਵਕਤ ਲੱਗਿਆ। ਇਸ ਵਿੱਚ ਕਈ ਉਹਨਾਂ ਤਸਵੀਰਾਂ ਦਾ ਸਹਾਰਾ ਲਿਆ ਗਿਆ ਜੋ ਬਲਾਸਟ ਦੇ ਪਹਿਲਾਂ ਅਤੇ ਬਾਅਦ ਵਿੱਚ ਖਿੱਚੀਆਂ ਗਈਆਂ ਸਨ। ਇਸ ਮਹਿਲਾ ਦਾ ਨਾਂ ਧਨੂ ਸੀ, ਧਨੂ, ਜੋ ਲਿੱਟੇ ਦੀ ਮੈਂਬਰ ਸੀ। ਧਨੂ ਬਾਰੇ ਜਾਣਕਾਰੀਆਂ ਹੋਰ ਵੀ ਨੇ, ਪਰ ਫਿਲਹਾਲ ਅੱਜ ਇਸੇ ਤੇ ਹੀ ਸੀਮਤ ਰਹਿੰਦੇ ਹਾਂ। Rajivgandhi ਨੂੰ ਉਹਨਾਂ ਦੀ ਜਾਨ ਦੇ ਖਤਰੇ ਦੇ ਬਾਰੇ ਵਿੱਚ ਕਈ ਵਾਰ ਅਗਾਹ ਕੀਤਾ ਗਿਆ ਸੀ। ਨਾਲ ਹੀ ਉਹਨਾਂ ਨੂੰ ਤਾਮਿਲਨਾਡੂ ਨਾ ਜਾਣ ਦੀ ਸਲਾਹ ਵੀ ਬਹੁਤ ਵਾਰ ਦਿੱਤੀ ਗਈ। ਡਾਕਟਰ ਸੁਬਰਮਨਿਅਮ ਸਵਾਮੀ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਕਿ Rajivgandhi ਨਾਲ 5 ਮਾਰਚ 1991 ਅਤੇ 14 ਮਾਰਚ 1991 ਨੂੰ ਦਿੱਲੀ ਵਿੱਚ ਲਿੱਟੇ ਦੇ ਦੋ ਪ੍ਰਤੀਨਿਧੀ ਮੰਡਲ ਮਿਲੇ ਸਨ। ਇਹਨਾਂ ਦਾ ਟਾਰਗੇਟ ਸੀ, ਟੀਚਾ ਸੀ, ਉਦੇਸ਼ ਸੀ ਰਾਜੀਵ ਨੂੰ ਇਹ ਪੱਕਾ ਕਰਨਾ ਕਿ ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਹੀਂ ਹੈ ਅਤੇ ਉਹ ਤਾਮਿਲਨਾਡੂ ਦਾ ਦੌਰਾ ਕਰ ਸਕਦੇ ਨੇ। ਇਹਨਾਂ ਬੈਠਕਾਂ ਦੇ ਬਾਅਦ Rajivgandhi ਵੀ ਆਪਣੀ ਸੁਰੱਖਿਆ ਨੂੰ ਲੈ ਕੇ ਕੁਝ ਲਾਪਰਵਾਹ ਜਿਹੇ ਹੋ ਗਏ ਸਨ। ਜਦੋਂ ਬੰਦੇ ਨੂੰ ਲੱਗ ਜਾਏ ਨਾ ਉਹ ਸੇਫ ਹੈ ਤੇ ਲਾਪਰਵਾਹ ਹੋ ਜਾਂਦਾ ਹੈ ਅਤੇ ਉਹ ਕਈ ਵਾਰ ਸੁਰੱਖਿਆ ਘੇਰਾ ਛੱਡ ਕੇ ਲੋਕਾਂ ਨੂੰ ਮਿਲ ਲੈਂਦੇ ਸਨ। Rajivgandhi ਬਾਰੇ, ਉਹਨਾਂ ਦੀ ਪੋਲਿਟਿਕਸ ਬਾਰੇ ਹਰ ਕਿਸੇ ਦਾ ਆਪਣਾ ਆਪਣਾ ਟੇਕ ਹੈ। ਕੋਈ ਪਸੰਦ ਕਰਦਾ, ਕੋਈ ਨਾ ਪਸੰਦ ਕਰਦਾ ਹੈ। ਪਰ ਇਹ ਕਹਾਣੀ ਸੀ ਉਸ ਵਕਤ ਦੀ, ਜੋ ਅੱਜ ਵੀ ਜਦੋਂ ਧੜਕਦਾ ਹੈ ਨਾ, ਤਾਂ ਬਹੁਤ ਲੋਕ ਕੰਬ ਜਾਂਦੇ ਨੇ। ਤੁਸੀਂ ਵੇਖ ਰਹੇ ਹੋ ਕੈਮਰਾ ਦਾ ਲੈਂਸ ਸਾਫ਼।